ਆ ਬਈ ਆਪਾਂ ਘੋੜਾ ਰੋੜਾਂ ਵਾਲੀ ਤੋਂ ਆਪਣਾ ਭਰਾ ਤੇ ਮਿੱਤਰ ਵੀ ਆਪਣਾ, ਤੇ ਉਹਦੇ ਕਬੂਤਰਾਂ ਦਾ ਤੁਹਾਨੂੰ ਅੱਜ ਕਰਾਉਣੇ ਆ ਸ਼ੌਂਕ। ਤੇ ਆਹ ਕਿਹੜਿਆਂ ਚੋਂ ਬਈ? ਉਹ ਜਿਹੜੀ ਪਹਿਲਾਂ ਆਪਾਂ ਮੀਰਾ ਕਬੂਤਰੀ ਵਿਖਾਈ ਆ।
ਮੀਰਾ ਪੱਠੀ ਵਿਖਾਈ ਜਿਹੜੀ ਚੱਟੀਆਂ ਆ, ਉਹਦਾ ਪਿਓ ਆ ਬਾਈ।
ਅੱਛਾ।
ਇਹ ਬਾਦਲ ਵਾਲਾ ਕਬੂਤਰ ਵੱਜਦਾ ਬਾਈ ਸਰਦੂਲ ਅਵਲ ਖਰਾਣਾ। ਬਾਈ ਹਾਂ, ਮਹੰਤ ਬਾਬਾ ਆਪਣਾ ਤੇ ਆਪਣਾ ਤਾਇਆ ਬੋਪਾ ਅਵਲ ਖਰਾਣਾ, ਉਹਨਾਂ ਉਦੋਂ ਕਬੂਤਰ ਛੱਡਿਆ ਸੀ।
ਸੂਲਾ ਮਹੰਤ ਕੇ ਗਿਆ। ਅੱਛਾ ਜੀ। ਹਾਂਜੀ ਹਾਂਜੀ। ਹਾਂ। ਠੀਕ ਆ।
ਇਹ ਮੀਰਾ ਕਬੂਤਰ ਆ ਚੱਟੀਆਂ ਦਾ, ਬਾਦਲ ਵਾਲਾ।
ਠੀਕ ਆ। ਠੀਕ ਠੀਕ ਆ।
ਬਾਦਲ ਇਹਨੇ ਬਈ ਲੀਡ ਮਾਰੀ ਸੀ ਫੁੱਲ ਗਰਮੀ ਦੇ ਵਿੱਚ, ਦੇਣੀ ਮਾਰਿਆ ਸੀ। ਬਾਅਦ 'ਚ ਕੁੱਤਿਆਂ ਵਾਲੀ ਵੀ ਜਿੱਤਿਆ ਸੀ, ਰੱਥੜੀਆਂ ਵੀ ਜਿੱਤਿਆ ਸੀ, ਤਿੰਨ ਵਾਰੀਆਂ ਜਿੱਤੇ।
ਠੀਕ ਆ।
ਬਾਦਲ ਵਾਲਾ ਕਬੂਤਰ ਵੱਜਦਾ ਇਹ।
ਠੀਕ ਆ। ਤੇ ਇਹਦੀ ਅੱਖ ਆ ਕਿਵੇਂ ਹੋਈ ਪਈ ਕਿ ਵੱਡਾ ਹੋਣ ਕਰਕੇ ਹੋ ਗਏ?
ਇਹ ਬਾਹਲਾ ਵੱਡਾ ਕਬੂਤਰ ਹੋ ਗਿਆ ਬਾਈ।
ਅੱਛਾ, ਦੋਨੇ ਅੱਖਾਂ ਹੀ ਆਏ ਆ ਹੈਂ।
ਹਾਂ, ਦੋਵੇਂ ਅੱਖਾਂ ਹੀ ਇਹਦੀਆਂ ਆਏ ਆ।
ਠੀਕ ਆ, ਇੱਧਰਲੀ ਵੀ ਕਰੋ ਵੀਰੇ।
ਹਾਂ
ਠੀਕ ਆ, ਵੱਖਰੀ ਆ, ਨੀਲੀ ਭਣਕ ਵੱਜਦੀ ਆ ਅੱਖ ਚੋਂ ਹਨਾ, ਜਿਵੇਂ ਨੀਲੀ ਹੁੰਦੀ ਆ।
ਹਾਂ, ਨੀਲੀ ਪੱਕਾ। ਜਿਹੜੇ ਪੁਰਾਣੇ ਕਬੂਤਰ ਆ, ਇਹ ਉਹ ਕਬੂਤਰ ਆਪਾਂ ਮੁੱਲ ਲਿਆ ਸੀ ਕਬੂਤਰ ਇਹ।
ਠੀਕ ਆ। ਠੀਕ ਆ।
ਹਾਂ।
ਪੈਰਾਂ ਦਾ ਕਰਾਈ ਸ਼ੌਂਕ ਇਹਦਾ ਦਾ ਬਾਈ। ਠੀਕ ਆ।
ਹੂੰ ਇਹ ਕਬੂਤਰ ਬਾਈ ਨਾ ਬਾਹਲੇ ਥਾਂ ਤੇ ਵਿਕ ਗਿਆ, ਕਈ ਥਾਵਾਂ ਤੇ ਕਈਆਂ ਨੇ ਬਣਾ ਬਣਾ ਕੇ ਵੀ ਦੇਤਾ ਇਹ ਕਬੂਤਰ, ਪਰ ਇਹ ਸਹੀ ਕਬੂਤਰ ਆਪਣੇ ਕੋਲ ਬੈਠਾ।
ਅੱਛਾ। ਠੀਕ ਆ। ਠੀਕ ਠੀਕ ਆ।
ਹਾਂ ਸਹੀ।
ਤੇ ਆ ਜਿਹੜਾ ਨਾਲ ਆ ਬਈ, ਆਹ ਕਿਹੜਿਆਂ ਚੋਂ ਆ?
ਇਹ ਇਹਦਾ ਪੁੱਤ ਆ ਬਾਈ।
ਅੱਛਾ, ਸ਼ਾਹ ਕੇ ਵੀ ਕੱਢਦੇ ਆ, ਜਿਵੇਂ ਉਹ ਕਬੂਤਰੀ ਚਿੱਟੀਆਂ ਦੀ ਸੀ।
ਹਾਂ, ਇਹ ਅਨ ਹਾਂ, ਇਹ ਅਲੱਗ ਰੱਖ ਲਿਆ ਆਪਾਂ।
ਠੀਕ ਆ।
ਹਾਂ, ਉਹ ਚੱਟੀਆਂ ਦੀ ਕੱਢਤੀ ਸੀ, ਇਹ ਸ਼ਾਖ ਆ, ਦੋਵੇਂ ਅਲੱਗ ਕੱਢ ਲਏ।
ਹੂੰ। ਅੱਛਾ।
ਉਹ ਪੱਠੀ ਬਣ ਗਈ ਸੀ, ਇਹ ਪੱਠਾ ਬਣ ਗਿਆ ਸੀ ਬਾਈ।
ਹੂੰ, ਜਿਵੇਂ ਆਖਦੇ ਅੰਗੂਠਾ ਲੱਗਦਾ ਸਿਰ 'ਚ ਹੈਂ ਟੋਟਵੀਂ ਤੇ ਹੈਂ, ਜਿਵੇਂ ਆਮ ਹੀ ਲੋਕ ਕਹਿੰਦੇ ਆ ਕਿ ਆ ਮੀਰਾ ਵਾ, ਅੰਗੂਠਾ ਧਰ ਲਓ ਭਲਾਂ ਦੀ ਸਿਰ 'ਤੇ।
ਹਾਂ, ਆਹ ਸਿਰ ਵੇਖ ਬਾਈ। ਹਾਂ, ਠੀਕ ਆ।
ਠੀਕ ਆ।
ਹੂੰ ਹਾਂ, ਇਹ ਬਾਈ ਜਿਵੇਂ ਮੀਰਾ ਅੱਗੋਂ ਕਹਿੰਦੇ ਨੇ ਹਿੱਕਾਂ ਦੇ ਚੌੜੇ ਥੋੜੇ ਜਿਹੇ ਤੇ ਮਗਰੋਂ ਐ ਪਤਲੇ ਜਮਾਂ, ਇਹ ਵੀ ਅਲੱਗ ਰੱਖਿਆ ਹੋਇਆ ਬਾਈ।
ਇਹ ਵੀ ਅਲੱਗ ਹੀ ਰੱਖਿਆ ਬਾਈ। ਹਾਂ ਹਾਂ। ਹਾਂ ਹਾਂ। ਠੀਕ ਆ। ਆ ਪੈਰ ਆ ਇਹਦੇ ਹੈਂ।
ਹੂੰ ਹੂੰ
ਠੀਕ ਆ, ਬਹੁਤ ਚੰਗੇ ਜਾਨਵਰ ਆ ਬਾਈ।
ਬਹੁਤ ਚੰਗਾ ਯਾਰ ਰਿਜ਼ਲਟ ਆ ਜਿਹੜੀ ਗੱਲ ਆ।
ਠੀਕ ਆ।
ਹਾਂ, ਆਪਾਂ ਜਿੰਨੇ ਇਹਦੇ ਕਢਾਈ ਦੇ ਸਾਰੇ ਬਾਈ ਰੋਕ ਲਈਦੇ ਆ।
ਠੀਕ ਆ, ਠੀਕ ਆ।
ਹੂੰ
ਸਿਰਾ ਹੀ ਆ।
ਹਾਂ ਬਈ।
ਚਲੋ।